Amritsar ਸੁਲਤਾਨਵਿੰਡ ਪਿੰਡ ਵਿੱਚ ਜਾਇਦਾਦ ਨੂੰ ਲੈ ਕੇ ਹੋਇਆ ਤਕਰਾਰ, ਮਾਲਕ ਨੇ ਇਨਸਾਫ ਦੀ ਕੀਤੀ ਮੰਗ। ਪੁਰਾਣੀ ਪਰਿਵਾਰਕ ਰੰਜਿਸ਼ ਬਣੀ ਜਾਇਦਾਦ ਵਿਵਾਦ ਦੀ ਜੜ, ਦੋ ਪੱਖਾਂ ਵੱਲੋਂ ਵੱਖ-ਵੱਖ ਦਾਅਵੇ। ਮਾਮਲਾ Amritsar ਦੇ ਸੁਲਤਾਨਵਿੰਡ ਦਾ ਹੈ, ਜਿੱਥੋਂ ਦੇ ਮਨਜਿੰਦਰ ਸਿੰਘ ਨਾਮਕ ਵਿਅਕਤੀ ਨੇ ਮੀਡੀਆ ਸਾਹਮਣੇ ਆ ਕੇ ਦੱਸਿਆ ਕਿ ਉਸ ਨੇ ਦਰਸ਼ਨ ਕੌਰ ਕੋਲੋਂ 3 ਸਾਲ ਪਹਿਲਾਂ 24 ਲੱਖ ਰੁਪਏ ਦੇ ਆਨ ਪ੍ਰਦਾਨ ਤੋਂ ਬਾਅਦ ਇਹ ਜਾਇਦਾਦ ਖਰੀਦੀ ਸੀ। ਉਹਨੇ ਦੱਸਿਆ ਕਿ ਉਸ ਦੇ ਕੋਲ ਰਜਿਸਟਰੀ, ਇੰਤਕਾਲ ਅਤੇ ਹੋਰ ਮਾਲਕੀ ਦਸਤਾਵੇਜ਼ ਮੌਜੂਦ ਹਨ, ਪਰ ਇਸ ਦੇ ਬਾਵਜੂਦ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਕੋਰਟ ਦੇ ਆਰਡਰਾਂ ਦੇ ਬਹਾਨੇ ਮਕਾਨ ਖਾਲੀ ਕਰਵਾਉਣ ਲਈ ਦਬਾਅ ਪਾਇਆ ਜਾ ਰਿਹਾ ਹੈ। ਮਨਜਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਪਰਿਵਾਰ ਨਾਲ ਸਿੱਧਾ ਕੋਈ ਵਿਵਾਦ ਨਹੀਂ ਹੈ, ਪਰ ਪੁਰਾਣੀ ਪਰਿਵਾਰਕ ਰੰਜਿਸ਼ ਕਾਰਨ ਉਸ ਨੂੰ ਇਸ ਮਾਮਲੇ ਵਿੱਚ ਫਸਾਇਆ ਜਾ ਰਿਹਾ ਹੈ। ਦੂਸਰੇ ਪਾਸੇ ਦਰਸ਼ਨ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 2007 ਵਿੱਚ ਉਸ ਦੇ ਬੇਟੇ ਦੀ ਹੱਤਿਆ ਹੋਈ ਸੀ ਅਤੇ ਇਸ ਲਈ ਉਸ ਨੇ ਆਪਣੇ ਜੇਠ ਅਤੇ ਜੇਠਾਣੀ ਉੱਪਰ ਦੋਸ਼ ਲਾਏ ਸਨ, ਪਰ ਉਹ ਬਿਮਾਰੀ ਕਾਰਨ ਕੋਰਟ ਦੀਆਂ ਤਰੀਕਾਂ 'ਚ ਨਹੀਂ ਜਾ ਸਕੀ ਸੀ, ਜਿਸ ਕਾਰਨ ਜੇਠ ਅਤੇ ਜੇਠਾਣੀ ਬਰੀ ਹੋ ਗਏ ਸਨ। ਦਰਸ਼ਨ ਕੌਰ ਨੇ ਇਹ ਵੀ ਦੱਸਿਆ ਕਿ ਜਾਇਦਾਦ ਉਸ ਨੇ ਆਪਣੀ ਮਜਬੂਰੀ ਵਿੱਚ ਵੇਚੀ ਸੀ ਅਤੇ ਰਜਿਸਟਰੀ ਵੀ ਕਰਵਾਈ ਸੀ, ਪਰ ਹੁਣ ਉਸ ਨੇ ਆਖਿਆ ਕਿ ਮਕਾਨ ਵਾਲਾ ਖਰੀਦਦਾਰ ਕੋਰਟ 'ਚ ਕਿਰਾਏਦਾਰ ਵਾਂਗ ਸ਼ੋਅ ਕਰ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਉਹ ਆਪਣੇ ਹੱਕ ਦੀ ਰਾਖੀ ਕਰ ਰਹੀ ਹੈ ਅਤੇ ਪੁਲਿਸ ਨੂੰ ਵੀ ਸੂਚਿਤ ਕਰ ਚੁੱਕੀ ਹੈ। ਇਹ ਮਾਮਲਾ ਹੁਣ ਪੁਲਿਸ ਅਤੇ ਕਾਨੂੰਨੀ ਅਦਾਲਤ ਤੱਕ ਪਹੁੰਚ ਚੁੱਕਾ ਹੈ। ਦੋਵੇਂ ਪੱਖ ਆਪਣੇ ਹੱਕ ਸਾਬਤ ਕਰਨ ਲਈ ਦਸਤਾਵੇਜ਼ ਪੇਸ਼ ਕਰ ਰਹੇ ਹਨ।
ਭਾਈ, ਮੇਰਾ ਨਾਮ ਮਨਜਿੰਦਰ ਸਿੰਘ ਹੈ। ਮੈਂ ਆਪਣੇ ਦਰਸ਼ਨ ਕੌਰ ਕੋਲ ਥਾਂ ਲਈ ਸੀ ਤੇ ਇਹਨਾਂ ਦਾ ਕਿਤੇ ਕਿਸੇ ਦੇ ਨਾਲ ਪਹਿਲਾਂ ਕੋਈ ਝਗੜਾ ਹੋਊਗਾ, ਇਹਨਾਂ ਸਾਨੂੰ ਦੱਸਿਆ ਨਹੀਂ। ਬਾਕੀ ਸਾਡੇ ਕੋਲ ਆਪਣਾ ਰਜਿਸਟਰੀ ਸਾਡੇ ਕੋਲ, ਇੰਤਕਾਲ ਸਾਡੇ ਕੋਲ, ਸਭ ਕੁਝ ਮਾਲਕੀ ਸਾਡੇ ਕੋਲ ਆ, ਤੇ ਸਾਨੂੰ ਫਿਰ ਵੀ ਆਪਣੇ ਤੰਗ ਕੀਤਾ ਜਾ ਰਿਹਾ। ਜੋ ਵੀ ਹੈਗਾ ਝਗੜਾ ਉਹ ਇਹਨਾਂ ਦੇ ਨਾਲ, ਦਰਸ਼ਨ ਕੌਰ ਆ, ਮਕਾਨ ਉਹਨਾਂ ਦਾ, ਤੇ ਉਹਨਾਂ ਦਾ ਮਕਾਨ ਆ, ਤੇ ਜੋ ਵੀ ਹੈਗਾ ਉਹਨਾਂ ਦੇ ਨਾਲ ਲੈਣ ਦੇਣ ਕਰਨਾ ਚਾਹੀਦਾ ਸੀ, ਪਰ ਸਾਡਾ ਮਕਾਨ ਵਿਹਲਾ ਕਰਾ ਕੇ ਗਾਂਹ ਕੀਤਾ।
ਕਿੰਨਾ ਵਿਹਲਾ ਕਰਾਇਆ?
24.5 ਲੱਖ ਦਾ ਲਿਆ।
ਕਦੋਂ ਦਾ ਲਿਆ ਤੁਸੀਂ?
ਸਾਨੂੰ 3 ਸਾਲ ਹੋ ਚਲੇ।
3 ਸਾਲ ਤੋਂ ਰਹਿ ਰਹੇ ਹੋ?
ਹਾਂਜੀ।
ਰਜਿਸਟਰੀ ਕਿਹਦੇ ਨਾਂ ਤੇ ਹੈ?
ਮੇਰੇ ਨਾਂ ਤੇ।
ਅੱਛਾ ਜੀ, ਹੁਣ ਕੌਣ ਆਇਆ ਸੀਗਾ?
ਪੁਲਿਸ ਵਾਲੇ ਆਏ ਸੀ ਜੀ, ਕਹਿੰਦੇ ਜੀ ਕੋਰਟ ਦੇ ਵਿੱਚੋਂ ਆਏ ਆ ਆਰਡਰ ਲੈ ਕੇ ਜੀ, ਸਰ ਵਿਹਲਾ ਕਰਨਾ। ਕਹਿੰਦੇ ਜੋ ਵੀ ਗੱਲ ਕਰਨੀ ਕੋਰਟ ਦੇ ਵਿੱਚ ਕਰੋ। ਤੇ ਪਰ ਇਹ ਵੀ ਰਜਿਸਟਰੀ ਸਾਡੇ ਨਾਲ ਸੀ, ਇੰਤਕਾਲ ਸਾਡੇ ਨਾਂ ਤੇ, ਸਭ ਕੁਝ ਬੋਲਦਾ, ਫਿਰ ਵੀ ਸਾਨੂੰ ਤੰਗ ਕਰਕੇ ਗਾਹ ਗਏ, ਸਾਨੂੰ ਬੇਘਰ ਕਰਕੇ ਗਾਹ ਗਏ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ?
ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਵੀ ਬਸ ਮੈਨੂੰ ਇਨਸਾਫ ਦਿਵਾਇਆ ਜਾਵੇ।
ਤੇਰੇ ਨਾਂ ਤੇ?
ਹਾਂਜੀ।
ਕਦੋਂ ਦੀ ਹੋਈ ਰਜਿਸਟਰੀ?
ਰਜਿਸਟਰੀ ਆਪਣੀ ਅਸੀਂ ਤੁਹਾਨੂੰ ਦੱਸਿਆ 3 ਸਾਲ ਹੋ ਗਏ।
ਕਿੰਨੇ ਸਾਲ, ਕਿੰਨੇ ਪੈਸੇ ਦੀ ਹੋਈ?
24.5 ਲੱਖ ਦਾ ਮਕਾਨ ਲਿਆ।
ਅੱਛਾ ਜੀ, 24.5 ਲੱਖ ਦਾ। ਕਿਹਨੂੰ ਪੈਸੇ ਦਿੱਤੇ ਸੀ?
ਦਰਸ਼ਨ ਕੌਰ ਆ, ਆਪਣੇ ਘਰ ਆ ਉਹਨਾਂ ਦਾ।
ਤੁਹਾਨੂੰ ਕੋਈ ਕੋਰਟ ਵੱਲੋਂ ਕੋਈ ਨੋਟਿਸ ਵਗੈਰਾ ਜਾਂ ਕੁਝ ਆਇਆ ਸੀ ਭਾਜੀ?
ਉਹ ਆਪਣੇ ਇਹਨਾਂ ਨੂੰ ਆਇਆ ਹੋਊਗਾ, ਪਹਿਲਾਂ ਆਇਆ ਹੋਊਗਾ ਤੇ ਇਹਨਾਂ ਨੂੰ ਪਤਾ ਹੋਊਗਾ, ਇਹਨਾਂ ਨੂੰ ਵਿਖਾਇਆ ਵੀ ਸੀ ਇੱਕ ਵਾਰੀ। ਮੈਂ ਵੀ ਆ ਕਹਿੰਦੇ ਕਿ ਤੈਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਹਿੰਦੇ ਜੋ ਵੀ ਹੋਊ ਅਸੀਂ ਆਪੇ ਨਿਬੜ ਲਾਂਗੇ, ਤੈਨੂੰ ਅਸੀਂ ਮਕਾਨ ਦੇਵਾਂਗੇ ਜਾਂ ਕੁਛ ਕਰਕੇ ਦੇਵਾਂਗੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਭਾਜੀ?
ਅਸੀਂ ਇਹ ਕਹਿੰਦੇ ਵੀ ਬਸ ਸਾਨੂੰ ਵੀ ਇਹ ਜਿਹੜੇ ਜਿੰਨਾ ਕੋਲ ਅਸੀਂ ਲਿਆ ਵਾ, ਝਗੜਾ ਇਹਨਾਂ ਦਾ ਵਾ, ਜਾਂ ਤਾਂ ਸਾਨੂੰ ਆਪਣੇ ਮਕਾਨ ਦੇਣ ਤੇ ਜਾਂ ਸਾਨੂੰ ਆਪਣੇ ਰਹਿਣ ਜਗ੍ਹਾ ਦੇ, ਸਾਨੂੰ ਵੀ ਸਾਡੇ ਨਾਂ ਦੇ ਕਰਨ ਜਗ੍ਹਾ।
ਕੋਈ ਪੁਲਿਸ ਵਾਲੇ ਆਈ ਉਦੋਂ ਤੁਸੀਂ ਕਿਹਾ ਨਹੀਂ ਵੀ ਇਹ ਗੱਲ?
ਸਭ ਕੁਝ ਕਿਹਾ ਭਾਜੀ।
ਹੁਣ ਕੀ ਕਹਿੰਦੇ ਉਹ?
ਉਹ ਕਹਿੰਦੇ ਜੋ ਕੋਰਟ 'ਚ ਜਾਓ।
ਦਰਸ਼ਨ ਕੌਰ।
ਇਹ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਦਾ ਝਗੜਾ ਸੀਗਾ ਜਗ੍ਹਾ ਦਾ, ਉਹ ਕੀ ਗੱਲਬਾਤ ਜੀ, ਦੱਸਿਓ ਮਾੜਾ ਜਿਹਾ।
ਨਹੀਂ, ਇਹਨਾਂ ਦਾ ਕੋਈ ਝਗੜਾ ਨਹੀਂ ਸੀ ਵੀਰੇ।
ਹਾਂਜੀ।
ਮੇਰੇ ਬੇਟੇ ਦਾ ਕਤਲ ਹੋਇਆ ਸੀ ਤੇ ਕਿ 2007 ਚ।
ਅੱਛਾ ਜੀ।
ਤੇ ਉੱਥੋਂ ਇਹਨਾਂ ਨੇ ਕਤਲ ਕਰਕੇ ਮੇਰੇ ਬੇਟੇ ਦਾ ਤੇ ਉੱਥੇ ਪਹਿਲੋਂ ਇਹ ਭਗੌੜੇ ਹੋ ਗਏ, ਮੇਰਾ ਜੇਠ ਜਠਾਣੀ। ਫਿਰ ਇਹ 2 ਸਾਲ ਬਾਅਦ ਫੜੇ ਗਏ। 2 ਸਾਲ ਬਾਅਦ ਮੇਰਾ ਜੇਠ ਜਿਹੜਾ ਡਲਹੌਜ਼ੀਓਂ ਫੜਿਆ ਗਿਆ, ਮੇਰੀ ਜਠਾਣੀ ਜਿਹੜੀ ਅਨੰਦਪੁਰ ਸਾਹਿਬ ਤੋਂ ਫੜੀ ਗਈ।
ਅੱਛਾ ਜੀ।
ਕੁੰਵਰ ਪ੍ਰਤਾਪ ਸਾਹਿਬ ਨੇ ਪਰਚਾ ਕੱਟਿਆ ਸੀ, ਫਾਈਨਲ ਕੀਤਾ ਸੀ ਇਹਨਾਂ ਦਾ।
ਅੱਛਾ ਜੀ।
ਨਕਵਾਰੀਆਂ ਲੱਗ ਕੇ ਪਰਚਾ ਫਾਈਨਲ ਹੋਇਆ ਆ।
ਅੱਛਾ ਜੀ।
ਬਾਅਦ ਵਿੱਚ ਮੈਂ ਇਸ ਤਰ੍ਹਾਂ ਹੀ ਸੜ ਗਈ, ਸੜ ਗਈ ਮੈਂ।
ਜਗ੍ਹਾ ਤੁਸੀਂ ਇਹਨਾਂ ਨੂੰ ਲਿਖ ਕੇ ਦਿੱਤੀ ਹੈ, ਦਰਸ਼ਨ ਕੌਰ ਪਤਨੀ ਦਿਲਬਾਗ ਸਿੰਘ?
ਹਾਂਜੀ।
ਹਾਂਜੀ, ਤੁਸੀਂ ਇਹਨਾਂ ਨੂੰ ਰਜਿਸਟਰ ਕਰਕੇ ਦਿੱਤੀ ਸੀ ਉਹ ਵਾਲੀ ਜਗ੍ਹਾ?
ਹਾਂਜੀ, ਹਾਂਜੀ।
ਤੇ ਹੁਣ ਗੱਲ ਕੀ ਹੋਈ ਜਿਹੜਾ ਹਾਈ ਕੋਰਟ ਵੱਲੋਂ?
ਹਾਈ ਕੋਰਟ ਤੋਂ ਗੱਲ ਇਹ ਹੋਈ ਆ ਕਿ ਜਦੋਂ ਮੈਂ ਸੜ ਗਈ ਸਾਂ ਤੇ ਮੈਂ ਤਰੀਕ ਤੇ ਨਹੀਂ ਜਾ ਸਕੀ। ਤਰੀਕ ਤੇ ਨਹੀਂ ਜਾ ਸਕੀ, ਮੈਂ ਸੜੀ ਕਰਕੇ ਕੱਪੜੇ ਨਹੀਂ ਸੀ ਗਲ ਪੈਂਦੇ, 2 ਸਾਲ ਮੈਂ ਜਾ ਨਹੀਂ ਸਕੀ ਕੋਰਟ ਦੇ ਵਿੱਚ। ਤੇ ਉਹਦੇ ਵਿੱਚ ਇਹ ਦੇ ਲੈ ਕੇ ਬਰੀ ਹੋ ਗਏ।
ਜਗ੍ਹਾ ਦਾ ਕੀ ਮਸਲਾ ਜੀ ਵਿੱਚ?
ਜਗ੍ਹਾ ਦਾ ਤੁਹਾਨੂੰ ਉਹੀ ਦੱਸਣ ਡਈ ਆ। ਉਹਦੇ ਚੋਂ ਇਹਨਾਂ ਨੇ ਬਾਅਦ ਵਿੱਚ ਕੋਈ ਇਹਨਾਂ ਨੇ ਕੋਰਟ, ਇਹਨਾਂ ਨੇ ਦਾਅਵਾ ਪਾ ਦਿੱਤਾ ਸਾਡੇ ਤੇ।
ਅਸਲ ਜਗ੍ਹਾ ਇਹ ਤੁਹਾਡੀ ਨਹੀਂ ਸੀ?
ਹਾਂਜੀ।
ਇਹਨਾਂ ਨੂੰ ਵੇਚੀ ਹੈ?
ਨਹੀਂ, ਸਾਡੀ ਇਹ ਜਗ੍ਹਾ। ਅਸੀਂ ਪਲਾਟ ਮੁੱਲ ਲੈ ਕੇ ਇਹ ਜਗ੍ਹਾ ਬਣਾਈ ਸੀ। ਸਾਨੂੰ ਇਹਨਾਂ ਨੇ ਘਰ ਦੇ ਵਿੱਚੋਂ ਮੇਰੇ ਸਹੁਰੇ ਪਰਿਵਾਰ ਨੇ ਕੱਢ ਦਿੱਤਾ ਸੀ।
ਅੱਛਾ ਜੀ।
ਅਸੀਂ ਇਹ ਆਪਦਾ ਪੈਸਾ ਧੇਲਾ ਰਿਸ਼ਤੇਦਾਰਾਂ ਤੋਂ ਇਕੱਠਾ ਕਰਕੇ ਅਸੀਂ ਪਲਾਟ ਲਿਆ ਹੈ। ਪਲਾਟ ਲੈ ਕੇ ਅਸੀਂ ਇਹ ਜਗ੍ਹਾ ਬਣਾ ਕੇ ਤੇ ਫੇਰ ਸਾਡਾ ਕੋਈ ਦੇਣ ਲੈਣ ਸੀ ਤੇ ਸਾਡਾ ਕਲੀਅਰ ਨਹੀਂ ਸੀ ਹੁੰਦਾ। ਅਸੀਂ ਉਹ ਵੇਚ ਕੇ ਜਗ੍ਹਾ ਆਪਦਾ ਦੇਣਾ ਲੈਣਾ ਲਾਹ ਲਿਆ।
ਅੱਛਾ ਜੀ। ਤੇ ਕਿਹੜਾ ਵੇਚੀ ਤੁਸੀਂ ਉਹਨਾਂ ਨੂੰ ਪੈਸੇ ਦੇਤੇ ਹੀ, ਕਿੰਨਾ ਨਾਲ ਦੇਣਾ ਲੈਣਾ ਸੀ?
ਹਾਂ, ਦੇਣ ਲੈਣ ਸੀ ਆਪਣਾ ਕਰਜ਼ਾ ਲਾ ਕੇ।
ਤੇ ਹੁਣ ਕਾਹਦੀ ਗੱਲੋਂ ਮਸਲਾ ਹੱਲ ਹੋਇਆ?
ਹੁਣ ਇਹਨਾਂ ਨਾਲ ਕੋਈ ਨਹੀਂ ਸੀ ਸਾਡਾ, ਉਹਨਾਂ ਨੇ ਕੋਈ ਸਾਨੂੰ ਕੋਰਟ ਦੇ ਵਿੱਚ 2 ਲੱਖ ਤੇ 1000 ਦਾ ਜੁਰਮਾਨਾ ਪਾਇਆ ਸੀ।
ਕਿੰਨਾ ਨੇ ਪਾਇਆ ਜੀ?
ਮੇਰੇ ਕੋਰਟ ਨੇ ਪਾਇਆ ਸੀ, ਮੇਰੀ ਜੇਠ ਜਠਾਣੀ ਵੱਲੋਂ।
ਅੱਛਾ ਜੀ।
ਤੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਉਹ ਜਗ੍ਹਾ ਛੱਡ ਕੇ ਅਸੀਂ ਹੋਰ ਕਿਤੇ ਆ ਗਏ। ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ, ਮੇਰੇ ਸਹੁਰੇ ਪਰਿਵਾਰ ਨੂੰ, ਪਰ ਮੈਨੂੰ ਕਿਸੇ ਨੇ ਅਲਰਟ ਨਹੀਂ ਕੀਤਾ, ਮੇਰੇ ਕੋਲ ਕੋਈ ਨਹੀਂ ਆਇਆ। ਮੇਰੇ ਕੋਲ ਪਿਛਲੇ ਸਾਲ ਆਏ ਨੇ, ਜਦ ਕਿ ਜਗ੍ਹਾ ਵੇਚੀ ਨੂੰ ਮੈਨੂੰ 3 ਸਾਲ ਹੋ ਚੱਲੇ ਆ।
ਕਿੰਨੇ ਦੀ ਜਗ੍ਹਾ ਵੇਚੀ ਸੀ?
ਹਾਂਜੀ?
ਕਿੰਨੇ ਦੀ ਜਗ੍ਹਾ ਵੇਚੀ ਸੀ?
24 ਦੀ।
24 ਲੱਖ ਦੀ?
24.5।
ਅੱਛਾ, ਉਹ ਤੁਹਾਡੇ ਕੋਲ ਆਣਾ ਤੇ ਫਿਰ ਇਹਨਾਂ ਦਾ ਕੀ ਹੋਣਾ? ਇਹਨਾਂ ਨੇ ਤੇ ਫਿਰ ਇਹਨਾਂ ਨੂੰ ਕਾਹਦੀ ਗੱਲੋਂ ਤੰਗ ਕੀਤਾ ਜਾ ਰਿਹਾ?
ਇਹਨਾਂ ਦਾ ਕੋਈ ਦੇਣ ਲੈਣ ਨਹੀਂ ਵਿਚਾਰਿਆਂ ਦਾ। ਇਹ ਆਪਦੇ ਇਹਨਾਂ ਨੂੰ ਉਹਨਾਂ ਨੇ ਕੋਰਟ ਦੇ ਅੰਦਰ ਨਾ ਕਿਰਾਏਦਾਰ ਠਹਿਰਾ ਦਿੱਤਾ।
ਅੱਛਾ ਜੀ।
ਉਹ ਕਹਿੰਦੇ ਨੇ ਵੀ ਇਹ ਕਿਰਾਏਦਾਰ ਆ, ਮਕਾਨ ਮਾਲਕ ਨਹੀਂ ਹੈਗਾ। ਪਰ ਮੈਂ ਕਹਿੰਨੀ ਆ ਕਿ ਇਹ ਮਕਾਨ ਮਾਲਕ ਆ, ਅਸੀਂ ਜਗ੍ਹਾ ਇਹਨੂੰ ਸੇਲ ਕੀਤੀ ਆ ਪੈਸੇ ਲੈ ਕੇ।
ਤੇ ਜਦ ਇਹਨਾਂ ਨੇ ਰਜਿਸਟਰੀ ਤੁਹਾਡੇ ਕੋਲ ਕਰਾ ਲਈ ਹੈ ਤੇ ਫਿਰ ਮਕਾਨ ਮਾਲਕ ਕਿਹਦੀ ਗੱਲੋਂ ਕਰਾਇਆ ਗਿਆ? ਤੁਹਾਡੇ ਵੱਲੋਂ ਕਿਹਾ ਗਿਆ ਸੀ ਜਾਂ ਕਿੱਦਾਂ ਕਿਹਾ?
ਨਹੀਂ, ਨਹੀਂ, ਸਾਡੇ ਵੱਲੋਂ ਕੁਝ ਨਹੀਂ ਕਿਹਾ ਗਿਆ। ਉਹੀ ਹੈ ਜੇਠ ਜਠਾਣੀ ਮੇਰਾ ਅੰਦਰ ਸ਼ੋਅ ਕਰੀ ਜਾਂਦਾ ਵੀ ਇਹ ਕਿਰਾਏਦਾਰ ਆ, ਪਰ ਇਹ ਕਿਰਾਏਦਾਰ ਨਹੀਂ। ਮੈਂ ਬਾਰ-ਬਾਰ ਪੁਲਿਸ ਵਾਲਿਆਂ ਨੂੰ ਵੀ ਜਾ ਕੇ ਕਹਿ ਕੇ ਆਈ ਆ ਵੀ ਇਹ ਕਿਰਾਏਦਾਰ ਨਹੀਂ ਗਾ, ਇਹਨੇ ਮੇਰੇ ਕੋਲੋਂ ਮੁੱਲ ਖਰੀਦਿਆ।
ਠੀਕ ਹੈ ਜੀ।
ਹਾਂਜੀ, ਲੈਣ ਦੀ ਗੱਲ ਆ ਮੇਰੇ ਜੇਠ ਜਠਾਣੀ ਦੀ, ਮੇਰੇ ਨਾਲ ਗੱਲ ਕਰਨ। ਮੈਂ ਜਿਉਂਦੀ ਜਾਗਦੀ ਉਸੇ ਗਲੀ ਦੇ ਵਿੱਚ ਬੈਠੀ ਆ, ਮੈਂ ਬਾਹਰ ਨਹੀਂ ਗਈ, ਮੈਂ ਪਾਸੇ ਨਹੀਂ ਕਿਤੇ ਭੱਜੀ।
ਠੀਕ ਹੈ।